Kila Raipur ਦੀਆਂ 80ਵੀਆਂ ਖੇਡਾਂ ਦੇ ਵਿੱਚ ਜਿੱਥੇ ਇੱਕ ਪਾਸੇ ਘੋੜਿਆਂ ਦੇ ਨਾਚ, ਕਬੱਡੀ ਦੇ ਮੁਕਾਬਲੇ ਤੇ ਹੋਰ ਕਈ ਕਿਸਮ ਦੇ ਕਰਤੱਵ ਵੇਖਣ ਨੂੰ ਮਿਲ ਰਹੇ ਆ, ਉੱਥੇ ਹੀ ਇੱਥੇ ਹਰ ਕਿਸੇ ਦਾ ਮਨ ਮੋਹ ਲਿਆ ਮੋਟਰਸਾਈਕਲ ਬੁਲੇਟ ਦੇ ਉੱਤੇ ਕੀਤੇ ਹੋਏ ਕਰਤੱਵਾਂ ਨੇ। ਜਿਨ੍ਹਾਂ ਨੇ ਇਹ ਕਰਤੱਵ ਕੀਤੇ ਉਹ ਪੂਰੀ ਟੀਮ ਸਾਡੇ ਨਾਲ ਮੌਜੂਦ ਹੈ, ਤਾਂ ਆਓ ਤੁਹਾਡੀ ਮੁਲਾਕਾਤ ਕਰਵਾਉਂਦੇ ਹਾਂ ਤੇ ਇਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਇਸ ਪੂਰੇ ਜੋ ਇਹਨਾਂ ਨੇ ਸਟੰਟਸ ਪਰਫਾਰਮ ਕੀਤੇ ਉਹਦੇ ਬਾਰੇ। ਰਵੀ ਬਾਈ ਜੀ, ਹਾਲ ਤੁਹਾਡਾ ਨਹੀਂ ਪੁੱਛਾਂਗੇ ਕਿਉਂਕਿ ਹਾਲ ਤੁਹਾਡਾ ਯਕੀਨੀ ਤੌਰ ਤੇ ਵਧੀਆ ਹੋਣ ਵਾਲਾ, ਜਿਸ ਕਿਸਮ ਦਾ ਭਰਵਾਂ ਹੁੰਗਾਰਾ ਤੁਹਾਨੂੰ ਪੂਰੇ ਕਿਲ੍ਹਾ ਰਾਇਪੁਰ ਵੱਲੋਂ ਮਿਲਿਆ।
ਹਾਂਜੀ, ਸਾਡੇ ਤੇ ਕਿਲ੍ਹਾ ਰਾਇਪੁਰ ਦੀ ਤੇ ਪ੍ਰਮਾਤਮਾ ਦੀ ਬੜੀ ਮਿਹਰ ਹੈ ਜੀ। ਕਿਲ੍ਹਾ ਰਾਇਪੁਰ ਦੀਆਂ ਖੇਡ ਮੇਲਾਂ ਦੇ ਵਿੱਚ ਅਸੀਂ ਪਿਛਲੇ ਲਗਾਤਾਰ 7-8 ਸਾਲਾਂ ਤੋਂ ਆ ਰਹੇ ਹਾਂ ਤੇ ਇੱਥੇ ਸਾਨੂੰ ਹਰ ਸਾਲ ਬਹੁਤ ਵਧੀਆ ਸਹਿਯੋਗ ਦਿੱਤਾ ਜਾਂਦਾ ਹੈ ਤੇ ਸਾਡਾ ਬੜਾ ਮਾਣ ਸਤਿਕਾਰ ਵਧਾਇਆ ਜਾਂਦਾ ਹੈ ਜੀ।
ਹਰ ਸਾਲ ਜਿਸ ਕਿਸਮ ਨਾਲ ਤੁਹਾਨੂੰ ਅਸੀਂ ਇੱਥੇ ਸਟੰਟ ਪਰਫਾਰਮ ਕਰਦੇ ਵੇਖੀਦਾ, ਉਸ ਤੋਂ ਇਸ ਵਾਰ ਦਾ ਤੁਹਾਡਾ ਸਟੰਟ ਕਾਫੀ ਹਟ ਕੇ ਲੱਗ ਰਿਹਾ ਸੀ। ਤੁਹਾਡੀ ਜਿਹੜੀ ਬੁਲੇਟ ਦੀ ਸਪੀਡ ਹੈ, ਲੱਗਦਾ ਉਹ ਦੁੱਗਣੀ ਤਿੱਗਣੀ ਨਹੀਂ ਬਲਕਿ ਚੌਗਣੀ ਹੋ ਗਈ ਹੈ।
ਹਾਂਜੀ ਹਾਂ, ਇਹ ਪ੍ਰਮਾਤਮਾ ਦਾ ਆਸ਼ੀਰਵਾਦ ਹੈ ਤੇ ਬਾਕੀ ਮੇਰੀ ਪ੍ਰੈਕਟਿਸ ਹੈ ਜੀ ਤੇ ਬਾਕੀ ਤੁਹਾਡੇ ਲੋਕਾਂ ਦੀਆਂ ਦੁਆਵਾਂ ਨੇ, ਮੀਡੀਆ ਦਾ ਸਹਿਯੋਗ ਹੈ ਤੇ ਮੈਨੂੰ ਕਾਫੀ ਹੱਲਾਸ਼ੇਰੀ ਮਿਲੀ ਹੈ ਸਾਰਿਆਂ ਵੱਲੋਂ। ਤੇ ਮੈਂ ਆਲ ਇੰਡੀਆ ਦੇ ਵਿੱਚ ਮੇਰਾ ਲਿਮਕਾ ਬੁੱਕ ਦੇ ਵਿੱਚ ਵੀ ਰਿਕਾਰਡ ਹੈ ਜੀ ਤੇ incredible book of world record ਦੇ ਵਿੱਚ ਵੀ ਮੇਰਾ ਨਾਮ ਹੈ। ਅਸਿਸਟ ਵਰਲਡ ਦੇ ਵਿੱਚ ਵੀ ਮੈਂਨੇ ਰਿਕਾਰਡ ਦਰਜ ਕਰਾਇਆ ਫਾਸਟ ਸਪੀਡ ਦਾ, ਕਿਉਂਕਿ ਮੈਂ 80 ਤੋਂ ਲੈ ਕੇ 100 ਦੀ ਸਪੀਡ ਤੇ ਖੜਾ ਹੋ ਕੇ ਫਾਸਟ ਸਟੰਟ ਕਰਦਾ।
ਤੁਸੀਂ ਜਿੰਨੇ ਵੀ ਰਿਕਾਰਡ ਦਰਜ ਕਰਾਏ ਉਹ ਇੱਕ ਪਾਸੇ, ਤੇ ਕਹਿਣਾ ਹੋਏਗਾ ਕਿ ਕਿਲ੍ਹਾ ਰਾਇਪੁਰ ਦਾ ਖੇਡ ਮੇਲਾ ਇੱਕ ਪਾਸੇ।
ਹਾਂਜੀ ਹਾਂ, ਜਿਹੜੇ ਰਿਕਾਰਡ ਅਸੀਂ ਦਰਜ ਕਰਾਏ ਉਹ ਵੀ ਕਿਲ੍ਹਾ ਰਾਇਪੁਰ ਦੀ ਬਦੌਲਤ ਹੀ ਹੈ, ਕਿਉਂਕਿ ਇਹ ਸਾਡੀ ਪਹਿਲੀ ਸਟੇਜ ਹੈ ਜਿੱਥੋਂ ਅਸੀਂ ਸਿੱਖੇ। ਕਿਲ੍ਹਾ ਰਾਇਪੁਰ ਦਾ ਖੇਡ ਮੇਲਾ ਸਾਡੇ ਲਈ ਬਹੁਤ ਵੱਡੀ, ਇਹ ਰਿਕਾਰਡਾਂ ਤੋਂ ਵੀ ਵੱਡੀ ਗੱਲ ਹੈ। ਜਿਹੜੇ ਮੈਂਨੇ ਰਿਕਾਰਡ ਦਰਜ ਕਰਵਾਏ ਨੇ ਉਹ ਸਭ ਕਿਲ੍ਹਾ ਰਾਇਪੁਰ ਦੀ ਦੇਣ ਹੈ ਜੀ।
ਰਵੀ ਬਾਈ ਜੀ ਦੇ ਨਾਲ ਨਾਲ ਇੱਥੇ ਹਰਜਿੰਦਰ ਭਾਜੀ ਵੀ ਸਾਡੇ ਨਾਲ ਜੁੜੇ ਹੋਏ ਆ। ਹਰਜਿੰਦਰ ਭਾਜੀ, ਤੁਹਾਡਾ ਭੰਗੜਾ ਤਾਂ ਸਾਰੇ ਹੀ ਪਾ ਲੈਂਦੇ, ਪਰ ਤੁਹਾਡਾ ਭੰਗੜਾ ਜਿਹੜਾ ਹੈ ਉਹ ਬੜਾ ਨਿਵੇਕਲਾ ਹੈ ਕਿਉਂਕਿ ਤੁਸੀਂ ਬੁਲੇਟ ਦੇ ਉੱਤੇ ਖੜੇ ਹੋ ਕੇ ਭੰਗੜਾ ਕਰਦੇ ਹੋ। ਇਹਦਾ ਕੀ ਰੀਜ਼ਨ ਹੈ?
ਮੈਂ ਦੁਨੀਆ ਨੂੰ ਜ਼ਿਆਦਾ ਤੋਂ ਜ਼ਿਆਦਾ ਐਂਟਰਟੇਨਮੈਂਟ ਕਰ ਸਕਾਂ, ਦੁਨੀਆ ਨੂੰ ਜ਼ਿਆਦਾ ਤੋਂ ਜ਼ਿਆਦਾ ਦੁਨੀਆ ਦੀਆਂ ਤਾੜੀਆਂ ਲੈ ਸਕਾਂ। ਮੈਂ ਆਰਮੀ ਦੇ ਵਿੱਚ ਰਹਿ ਕੇ ਚਾਰ ਵਾਰ ਰਾਜਪਥ 'ਤੇ ਹਿੱਸਾ ਵੀ ਲੈ ਚੁੱਕੇ ਹਾਂ, ਰਾਸ਼ਟਰਪਤੀ ਸਨਮਾਨਿਤ ਹੈ, ਪ੍ਰਧਾਨ ਮੰਤਰੀ ਸਨਮਾਨਿਤ ਹੈ, ਪਰ ਮੈਂ ਸੋਚਦਾ ਜਿਹੜੀ ਮਜ਼ਾ ਇੱਥੇ ਆਉਂਦਾ ਹੋਰ ਕਿਤੇ ਨਹੀਂ ਆਉਂਦਾ।
ਉਹਦਾ ਕਾਰਨ ਕੀ ਹੈ? ਜਿਹੜੇ ਇੱਥੇ ਲੋਕ ਆਉਂਦੇ ਆ ਉਹ ਉਹਦਾ ਕਾਰਨ ਹੈ, ਜਾਂ ਮੇਲੇ ਦਾ ਰੋਮਾਂਚ ਉਹਦਾ ਕਾਰਨ ਹੈ, ਜਾਂ ਜਿਸ ਪੱਧਰ ਤੇ ਇਹ ਮੇਲਾ ਕਰਵਾਇਆ ਜਾਂਦਾ ਉਹ ਉਸ ਦਾ ਕਾਰਨ ਹੈ?
ਇੱਥੇ ਤੁਸੀਂ ਦੇਖ ਹੀ ਰਹੇ ਹੋ ਦਰਸ਼ਕਾਂ ਦੀ ਭੀੜ ਇੰਨੀ ਜ਼ਿਆਦਾ ਹੈ ਕਿ ਜੋ ਵੀ ਇੱਥੇ ਤਾੜੀ ਮਾਰਦਾ ਹੈ ਦਿਲੋਂ ਮਾਰਦਾ ਹੈ। ਸਾਡੇ ਲਈ ਕੋਈ ਇਹ ਅਵਾਰਡ ਮਾਇਨੇ ਨਹੀਂ ਰੱਖਦੇ, ਇੱਕ ਬੰਦੇ ਤੋਂ ਦਿਲੋਂ ਤਾੜੀ ਮਾਰੀ ਹੋਈ ਸਾਡੇ ਲਈ ਬਹੁਤ ਜ਼ਿਆਦਾ ਮਾਇਨੇ ਰੱਖਦੀ ਹੈ।
ਜਦੋਂ ਤੁਸੀਂ ਇੱਥੇ ਸਟੰਟਸ ਪਰਫਾਰਮ ਕਰਦੇ ਹੋ ਉਹਦੇ ਬਹੁਤ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਕਿਉਂਕਿ ਦਰਸ਼ਕ ਜਿਹੜੇ ਹੈ ਉਹ ਕਿਹਾ ਜਾ ਸਕਦਾ ਕਿ ਬਿਲਕੁਲ ਟਰੈਕ ਦੇ ਬਰਾਬਰ ਉੱਪਰ ਖੜੇ ਹੁੰਦੇ ਆ, ਉਹਨਾਂ ਨੂੰ ਸੰਭਾਲਣਾ ਬਹੁਤ ਮੁਸ਼ਕਿਲ ਹੁੰਦਾ, ਤਾਂ ਕਿਤੇ ਨਾ ਕਿਤੇ ਜਿਹੜੇ ਐਕਸੀਡੈਂਟ ਦੇ ਚਾਂਸਸ ਹੈਗੇ ਉਹ ਵੀ ਬਹੁਤ ਵੱਧ ਜਾਂਦੇ ਆ, ਤਾਂ ਕਾਫੀ ਮੁਸ਼ਕਿਲ ਵੀ ਰਹਿੰਦਾ ਕਿਤੇ ਨਾ ਕਿਤੇ ਇਸ ਪੂਰੇ ਸਟੰਟ ਨੂੰ ਪਰਫਾਰਮ ਕਰਨਾ।
ਇੱਥੇ ਇਸ ਕਰਕੇ ਥੋੜਾ ਹੌਲੀ ਰੱਖੀਂਦਾ ਕਿ ਕਿਸੇ ਨਾ ਕੋਈ ਨਾ ਕੋਈ ਕਿਤੇ ਅੱਗੇ ਨਾ ਆ ਜਾਵੇ, ਕਿਉਂਕਿ ਦਰਸ਼ਕ ਦੇਖਣ ਦੇ ਮਾਰੇ ਇੰਨਾ ਜੋਸ਼ ਹੋ ਜਾਂਦਾ ਕਿ ਉਹਨੂੰ ਪਤਾ ਨਹੀਂ ਲੱਗਦਾ ਵੀ ਅੱਗੋਂ ਮੋਟਰਸਾਈਕਲ ਆ ਰਿਹਾ। ਉਹਨਾਂ ਦੇ ਬਚਾਅ ਲਈ ਸਾਨੂੰ ਇਹ ਥੋੜਾ ਹੌਲੀ ਵੀ ਰੱਖਣਾ ਪੈਂਦਾ ਔਰ ਥੋੜਾ ਡਰ ਵੀ ਰਹਿੰਦਾ ਹੈ ਕਿ ਕਿਸੇ ਦੇ ਸੱਟ ਫੇਟ ਨਾ ਲੱਗ ਜਾਏ।
ਪਿਛਲੇ ਸਾਲ ਤੱਕ ਤੁਸੀਂ ਸਪਲੈਂਡਰ ਦੇ ਉੱਤੇ ਪਰਫਾਰਮ ਕਰ ਰਹੇ ਸੀ, ਇਸ ਵਾਰ ਬੁਲੇਟ ਦੇ ਉੱਤੇ ਪਰਫਾਰਮ ਕੀਤਾ, ਉਹਦਾ ਕੀ ਕਾਰਨ ਹੈ?
ਦੁਨੀਆ ਜ਼ਿਆਦਾ ਪਸੰਦ ਸਪਲੈਂਡਰ ਨੂੰ ਵੀ ਕਰਦੀ ਹੈ, ਲੇਕਿਨ ਬੁਲਟ ਨੂੰ ਬਹੁਤ ਹੀ ਜ਼ਿਆਦਾ ਕਰਦੀ ਹੈ, ਕਿਉਂਕਿ ਲੋਕਾਂ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਸੀ ਕਿ ਤੁਸੀਂ ਇੱਕ ਵਾਰ ਭੰਗੜਾ ਜਿਹੜਾ ਤੁਸੀਂ ਚਿਮਟੇ ਨਾਲ ਪਾਉਂਦੇ ਹੋ, ਇਹ ਇੱਕ ਵਾਰ ਬੁਲਟ ਤੇ ਪਾ ਕੇ ਦਿਖਾਓ। ਇਹ ਲੋਕਾਂ ਦੀ, ਪੂਰੇ ਲੋਕਾਂ ਦੀ ਖੁਆਇਸ਼ ਨੂੰ ਪੂਰਾ ਕਰਨ ਲਈ ਬੁਲਟ ਤੇ ਭੰਗੜਾ ਪਾਇਆ ਇਸ ਵਾਰ।
ਜੀ ਬਿਲਕੁਲ, ਤੁਸੀਂ ਲੋਕਾਂ ਦੀ ਖੁਆਇਸ਼ ਪੂਰੀ ਕਰ ਦਿੱਤੀ, ਪਰ ਨਾਲ ਹੀ ਇਸ ਗਰੁੱਪ ਨੇ ਜੋ ਪਰਫਾਰਮੈਂਸ ਦਿੱਤੀ, ਉਹਦੇ ਵਿੱਚ ਇੱਕ ਹੋਰ ਪਰਫਾਰਮੈਂਸ ਸੀ ਜਿਸ ਨੇ ਹਰ ਕਿਸੇ ਦਾ ਦਿਲ ਜਿੱਤ ਲਿਆ ਤੇ ਸਭ ਨੂੰ ਹੈਰਾਨ ਵੀ ਕਰ ਦਿੱਤਾ। ਉਹ ਪਰਫਾਰਮੈਂਸ ਦਿੱਤੀ ਅਮਰਿੰਦਰ ਅਤੇ ਸਿਮਰਨਜੀਤ ਨੇ। ਅਮਰਿੰਦਰ ਨਾਲ ਗੱਲ ਕਰਦੇ ਹਾਂ। ਅਮਰਿੰਦਰ, ਤੁਹਾਡਾ ਸਟੰਟ ਕਿੰਨਾ ਮੁਸ਼ਕਿਲ ਸੀ, ਕਿਉਂਕਿ ਤੁਸੀਂ ਇਕੱਲੇ ਨਹੀਂ ਸੀ ਡਰਾਈਵ ਕਰ ਰਹੇ, ਤੁਸੀਂ ਇੱਕ ਸਾਥੀ ਨੂੰ ਹੋਰ ਵੀ ਸੰਭਾਲਣਾ ਸੀ?
ਜੀ ਸਰ, ਮੇਰੇ ਤੋਂ ਅਸੀਂ ਕਾਫੀ ਦੇਰ ਤੋਂ ਅਸੀਂ ਡਰਾਈਵਿੰਗ ਕਰਦੇ ਹਾਂ, ਅਸੀਂ ਪ੍ਰੈਕਟਿਸ ਕਰਦੇ ਰਹਿੰਦੇ ਹਾਂ। ਅਸੀਂ Kila Raipur ਖੇਡਾਂ ਨੂੰ, ਓਲੰਪਿਕ ਖੇਡਾਂ ਨੂੰ ਕਾਫੀ ਉੱਚੇ ਪੱਧਰ 'ਤੇ ਮੰਨਦੇ ਹਾਂ ਕਿ ਇਹ ਖੇਡਾਂ ਸਾਨੂੰ ਹਰ ਸਾਲ ਅੱਗੇ ਵਧਾਉਣ ਦੇ ਵਿੱਚ ਕਿਰਪਾ ਹੁੰਦੀ ਆ ਅਤੇ ਅਸੀਂ ਇਹ ਖੇਡਾਂ 5, 6, 7 ਸਾਲਾਂ ਤੋਂ ਇਹ ਕਰਦੇ ਆ ਰਹੇ ਹਾਂ। ਸਾਨੂੰ ਇੱਥੇ ਦੇ ਲੋਕਾਂ ਦਾ ਸਾਰਾ ਪ੍ਰੇਮ ਭਰਾਵਾਂ ਦਾ ਸਾਨੂੰ ਪਿਆਰ, ਬਹੁਤ ਸਹਿਯੋਗ ਸਾਰਾ ਸਾਰਾ ਸਾਨੂੰ ਮਿਲਦਾ। ਇਹਨਾਂ ਨਾਲ ਸਾਨੂੰ ਮਨ ਨੂੰ ਸ਼ਾਂਤੀ, ਖੁਸ਼ੀ ਮਿਲਦੀ ਆ ਕਿ ਐਡੇ ਸਾਨੂੰ ਭਰਾਵਾਂ ਦਾ ਪਿਆਰ, ਇੱਥੇ ਦੇ ਪ੍ਰਧਾਨ ਜੱਗਾ ਰਾਮ ਵਰਗਾ ਸਰਦਾਰ ਸਾਡਾ ਸਹਿਯੋਗ ਦਿੰਦੇ ਨੇ, ਸਾਨੂੰ ਇਸ ਸੰਘਰਸ਼ ਵਿੱਚ ਹਾਸਲ ਕਰਦੇ ਨੇ ਕਿ ਇਹ ਗੇਮ ਨੂੰ ਸਾਡੀ ਨੂੰ ਲੈ ਕਰਦੇ ਲੈ ਪਬਲਿਕ ਦਾ ਪਿਆਰ ਮਿਲਦਾ, ਇਸ ਲਈ ਅਸੀਂ Kila Raipur ਖੇਡ ਕਰਨ ਆਉਂਦੇ ਹਾਂ।
ਅਮਰਿੰਦਰ, ਤੁਸੀਂ ਆਪਣਾ ਸਟੰਟ ਪਰਫਾਰਮ ਕਰਦੇ ਹੋਏ ਜਿਹੜਾ ਭਾਰਤ ਦਾ ਝੰਡਾ ਹੈ, ਜੋ ਇੰਡੀਆ ਦਾ ਫਲੈਗ ਹੈ, ਉਹਨੂੰ ਨਾਲ ਕੈਰੀ ਕੀਤਾ ਹੋਇਆ ਸੀ, ਕੀ ਕੋਈ ਸੰਦੇਸ਼ ਦੇਣਾ ਚਾਹੁੰਦੇ ਸੀ?
ਜੀ ਸਰ, ਹਾਂ ਜੀ, ਇਹੀ ਇੰਡੀਆ ਦਾ ਝੰਡਾ ਸਰ, ਸਾਡਾ ਇਹ ਰਾਸ਼ਟਰੀ ਝੰਡਾ ਹੈ। ਇਸ ਨੂੰ ਅਸੀਂ ਸਰ ਅੱਗੇ ਲੈ ਕੇ ਹੀ ਚੱਲਦੇ ਹਾਂ, ਕਿਉਂਕਿ ਇਸ ਦੇ ਨਾਲ ਅਸੀਂ ਹਰ ਜਗ੍ਹਾ ਕਿਤੇ ਕਿਤੇ ਵੀ 26 ਜਨਵਰੀ, 15 ਅਗਸਤ, ਇਸ ਨੂੰ ਕੋਈ ਵੀ ਜੰਗ ਗਣਤੰਤਰ ਦਿਵਸ ਦੇ ਉੱਤੇ ਇਸ ਨੂੰ ਅਸੀਂ ਸਲਾਮੀ ਜ਼ਰੂਰ ਕਰਨੀ ਪੈਂਦੀ ਹੈ ਸਰ। ਅਤੇ ਇੱਥੇ ਵੀ ਅਸੀਂ ਕਹਿੰਦੇ ਹਾਂ ਕਿ ਚਲੋ ਇੰਨੀ ਪਬਲਿਕ ਆਈ ਆ, ਸਾਨੂੰ ਸਹਿਯੋਗ, ਅਸੀਂ ਰਾਸ਼ਟਰੀ ਝੰਡੇ ਨੂੰ ਨਾਲ ਲੈ ਕੇ ਹੀ ਚੱਲਦੇ।
ਅਮਰਿੰਦਰ ਦੇ ਪਿੱਛੇ ਹੀ ਬੈਠੇ ਆ ਉਹਨਾਂ ਦੇ ਸਾਥੀ ਸਿਮਰਨਜੀਤ ਕੌਰ। ਸਿਮਰਨ, ਇਹ ਸਟੰਟ ਜਦੋਂ ਰਵੀ ਗਰੁੱਪ ਦੇ ਬਾਕੀ ਸਾਰੇ ਮੇਲ ਮੈਂਬਰਸ ਕਰਦੇ ਆ, ਉਦੋਂ ਕਿਤੇ ਨਾ ਕਿਤੇ ਥੋੜਾ ਆਸਾਨ ਲੱਗਦਾ, ਪਰ ਜਦੋਂ ਤੁਹਾਨੂੰ ਅਸੀਂ ਨਾਲ ਸਟੰਟ ਕਰਦੇ ਦੇਖੀਦਾ ਤਾਂ ਇਸ ਸਟੰਟ ਦਾ ਜਿਹੜਾ ਰੋਮਾਂਚ ਹੈ ਉਹ ਦੁੱਗਣਾ ਹੋ ਜਾਂਦਾ। ਤਾਂ ਤੁਹਾਡੇ ਲਈ ਕਿੰਨਾ ਮੁਸ਼ਕਿਲ ਰਹਿੰਦਾ ਇਹ ਸਟੰਟ ਪਰਫਾਰਮ ਕਰਨਾ?
ਸਰ, ਮੇਰੇ ਲਈ ਸਟਾਰਟਿੰਗ 'ਚ ਬਹੁਤ ਜ਼ਿਆਦਾ ਔਖਾ ਲੱਗਦਾ ਸੀ, ਬਟ ਹੁਣ ਮੈਨੂੰ ਇਹਦੀ ਹੈਬਿਟ ਹੋ ਗਈ ਹੈ, ਕਿਉਂਕਿ ਇੰਨੇ ਲੋਕਾਂ ਦਾ ਪਿਆਰ ਮਿਲਦਾ ਹੈ, ਉਹ 'ਚ ਪਤਾ ਹੀ ਨਹੀਂ ਚੱਲਦਾ ਮੁਸ਼ਕਿਲ ਕੀ ਹੈ ਅਤੇ ਆਸਾਨ ਕੀ ਹੈ। ਬਹੁਤ ਅੱਛਾ ਲੱਗਦਾ ਹੈ ਮੈਨੂੰ ਇੰਨੇ ਲੋਕਾਂ ਦਾ ਪਿਆਰ ਲੈਣਾ।
ਪਰ ਨਾਲ ਹੀ ਸਿਮਰਨ, ਇਹ ਵੀ ਕਹਿਣਾ ਹੋਏਗਾ ਕਿ ਜਿਸ ਕਿਸਮ ਦੇ ਸਟੰਟਸ ਤੁਸੀਂ ਪਰਫਾਰਮ ਕਰ ਰਹੇ ਸੀ, ਉਹ ਸਿਰਫ ਵਾਹ ਵਾਹੀ ਲਈ ਨਹੀਂ ਹੋ ਸਕਦੇ, ਕਿਉਂਕਿ ਬਹੁਤ ਹੀ Difficult stunts ਹੈ ਤੇ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਜਿਹੜੇ ਇੰਜਰੀ ਪ੍ਰੋਨ ਸਟੰਟ ਕਿਹਾ ਜਾ ਸਕਦਾ ਉਹਨਾਂ ਨੂੰ।
ਯੈਸ ਸਰ, ਪੰਜਾਬੀਆਂ ਦੀ ਸ਼ਾਨ ਵੱਖਰੀ। ਪੰਜਾਬੀਆਂ ਦਾ ਤੁਹਾਨੂੰ ਪਤਾ ਹੀ ਹੈ, ਨਵੇਂ ਨਵੇਂ ਕੰਮ ਕਰਨ ਦਾ ਥੋੜ੍ਹਾ ਸ਼ੌਂਕ ਹੁੰਦਾ ਆ। ਔਰ ਮੈਨੂੰ ਇਸ ਚੀਜ਼ 'ਤੇ ਬਹੁਤ ਮਾਣ ਹੈ ਕਿ ਮੈਂ ਕੁੜੀ ਹੋ ਕੇ ਇਹ ਚੀਜ਼ ਕਰ ਰਹੀ ਹਾਂ। ਮੈਂ ਚਾਹੁੰਦੀ ਕਿ ਜਿਸ ਤਰ੍ਹਾਂ ਮੈਂ ਅੱਗੇ ਵਧ ਰਹੀ ਹਾਂ, ਮੇਰੇ ਪੇਰੈਂਟਸ ਨੇ ਮੈਨੂੰ ਅੱਗੇ ਕੀਤਾ ਆ, ਮੇਰੀ ਫੈਮਿਲੀ ਨੇ ਮੈਨੂੰ ਅੱਗੇ ਕੀਤਾ, ਕੁੜੀਆਂ ਨੂੰ ਵੀ ਮੈਨੂੰ ਦੇਖ ਕੇ ਅੱਗੇ ਵਧਣਾ ਚਾਹੀਦਾ ਆ।
ਤਾਂ ਉਮੀਦ ਕਰਦੇ ਹੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸਿਰਫ ਸਿਮਰਨ ਹੀ ਨਹੀਂ ਬਲਕਿ ਸਿਮਰਨ ਦੀਆਂ ਕੁਝ ਹੋਰ ਮਹਿਲਾ ਸਾਥੀਆਂ ਵੀ ਇੱਥੇ ਆ ਕੇ ਐਸੇ ਹੀ ਸਟੰਟਸ ਪਰਫਾਰਮ ਕਰਨ?
ਬਿਲਕੁਲ ਸਰ, ਮੈਂ ਤੁਹਾਨੂੰ ਪ੍ਰੋਮਿਸ ਕਰਦੀ ਹਾਂ, ਨੈਕਸਟ ਟਾਈਮ ਮੈਂ ਆਪਣੇ ਨਾਲ ਦੋ ਚਾਰ ਲੇਡੀਜ਼ ਔਰ ਲੜਕੀਆਂ ਨੂੰ ਲੈ ਕੇ ਆਵਾਂਗੀ।
ਚਲੋ, ਸਾਡੇ ਨਾਲ ਗੱਲ ਕਰਨ ਲਈ ਤੁਹਾਡੇ ਸਾਰਿਆਂ ਦਾ ਬਹੁਤ-ਬਹੁਤ ਸ਼ੁਕਰੀਆ ਤੇ ਅਸੀਂ ਵੀ ਇਹੀ ਉਮੀਦ ਕਰਦੇ ਹਾਂ ਕਿ ਸਿਮਰਨ, ਜੋ ਕਮਾਲ ਤੁਸੀਂ ਤੇ ਰਵੀ ਗਰੁੱਪ ਦੇ ਬਾਕੀ ਸਾਰੇ ਮੈਂਬਰਸ ਨੇ ਕੀਤਾ, ਇਹ ਕਮਾਲ ਤੁਸੀਂ ਆਉਣ ਵਾਲੇ ਸਾਲਾਂ 'ਚ ਵੀ ਜਾਰੀ ਰੱਖੋ। ਤਾਂ ਇਹ ਸੀ ਰਵੀ ਗਰੁੱਪ ਪਟਿਆਲਾ ਦੇ ਬੁਲੇਟ ਮੋਟਰਸਾਈਕਲਸ ਦਾ ਸਟੰਟ ਕਰਨ ਵਾਲੇ ਸਾਰੇ ਦੇ ਸਾਰੇ ਮੈਂਬਰਸ ਅਤੇ ਸਾਰਿਆਂ ਦਾ ਇਹੀ ਕਹਿਣਾ ਹੈ ਕਿ ਕਿਲ੍ਹਾ ਰਾਇਪੁਰ ਦਾ ਖੇਡ ਮੇਲਾ ਉਹਨਾਂ ਨੂੰ ਬੇਹੱਦ ਪਸੰਦ ਹੈ ਤੇ ਉਹ ਇਹੀ ਚਾਹੁੰਦੇ ਨੇ ਕਿ ਇਸ ਖੇਡ ਮੇਲੇ ਦੇ ਵਿੱਚ ਆਉਣ ਵਾਲੇ ਦਿਨਾਂ ਵਿੱਚ ਵੀ, ਆਉਣ ਵਾਲੇ ਸਾਲਾਂ ਦੇ ਵਿੱਚ ਵੀ ਉਹ ਇਸੇ ਤਰ੍ਹਾਂ ਪਰਫਾਰਮ ਕਰਦੇ ਰਹਿਣ ਅਤੇ ਦਰਸ਼ਕਾਂ ਦੀ ਵਾਹਵਾਹੀ ਲੁੱਟਦੇ ਰਹਿਣ। ਕੈਮਰਾ ਪਰਸਨ ਮੁਨੀਸ਼ ਦੇ ਨਾਲ ਪਰਵੇਜ਼ ਸੰਧੂ, ABP news, Ludhiana.